ਸੁਣਦੇ ਰਹੇ ਹੋ, ਮੈਂ ਯਤਨ ਕਰਾਂ, ਉਹ ਬਚਨ ਕਰਾਂ ਜਿਹੜੇ ਨਹੀਂ ਸੁਣੇ, ਕਿਉਂਕਿ ਮੈਂ ਵੀ ਸੁਣਦਾ ਰਿਹਾ। ਐਸੇ ਕਰਕੇ ਮੈਨੂੰ ਪਤਾ ਕਿ ਕਿਹੜਾ ਕੀ ਕਹਿ ਕੇ ਗਿਆ ਤੇ ਕਿਹੜਾ ਕੀ ਬੋਲਿਆ। ਗੁਰਮੁਖ ਪਿਆਰਿਓ, ਬਾਬਾ ਸਾਹਿਬ ਦਾਸ ਲਕੀਰ ਖਿੱਚੀ, ਰਾਜਾ ਜੀ ਸਹਿਜੀ ਟੱਪ ਗਏ। ਤੇ ਬਾਬੇ ਮਸਤ ਬਾਬੇ ਸਾਹਿਬ ਦਾਸ ਜੀ ਨੇ ਗਲਵੱਕੜੀ ਪਾ ਲਈ। ਉਹ ਗਲਵੱਕੜੀ ਐਸੀ ਸੀ, ਇੱਕ ਮਿੰਟ, ਇੱਕ। ਉਹ ਕਹਿੰਦਾ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਹੀ ਰਾਂਝਾ ਹੋ ਗਈ। ਹੁਣ ਸੱਦੋ ਨੀ ਮੈਨੂੰ ਧੀਦੋ ਰਾਂਝਾ ਹੀਰ ਨਾ ਆਖੋ। ਇਹ ਦੁਨਿਆਵੀ ਨਹੀਂ, ਇਹ ਰੱਬ ਦੀ ਗੱਲ ਹੈ। ਰੱਬ ਵਿੱਚ ਤੇ ਮੇਰੇ ਵਿੱਚ। ਤੇ 20 ਮਿਲੇ, ਹੱਥ ਐ ਜੁੜ ਗਏ। ਜਦੋਂ ਹੱਥਾਂ ਨੂੰ ਜੋੜ ਲਿਆ ਨਾ, ਤੇ ਫੱਕਰ ਕੋ ਫੱਕਰ ਮਿਲੇ, ਸਾਧੂ ਕੋ ਸਾਧੂ ਮਿਲੇ, ਫੂਲਤ 7 ਕਰੋੜ। ਰੋਮ ਰੋਮ ਪ੍ਰਸੰਨਤਾ ਹੋ ਗਈ। ਤੇ ਬਾਬਾ ਸਾਹਿਬ ਦਾਸ ਜੀ ਦੇ ਇੱਕ ਮਿੱਕ ਹੋ ਗਏ। दो मिले तो चार हुए, जब चार मिले 64 खिले। ਕਰੋਨੇ ਆਏ, ਸਾਰੀ ਦੁਨੀਆ ਇੱਧਰ ਉੱਧਰ, ਸਾਰੇ ਜੱਗ ਨੂੰ ਛਕਾਉਣ ਵਾਲਾ ਇਹ ਰਾਜਾ ਸਾਹਿਬ ਦਾ ਸੋਚ। ਉਹ ਗੁਰੂ ਨਾਨਕ ਦੇ ਪਿਆਰਿਓ, ਥਾਂ ਥਾਂ ਲੰਗਰ ਆਪ ਸੀ। ਉਹ ਪਰ ਭਾਗਾਂ ਵਾਲਿਓ, ਸੋਚੋ ਤੇ ਸਹੀ, ਰਾਜਾ ਸਾਹਿਬ ਜਦੋਂ ਤੁਰ ਗਏ ਨਾ, ਇਹ 6, 7, 8, 19 ਸਾਲ। ਔਰ ਉਹ ਲੱਗਦੇ ਰਹੇ, ਪਰ ਘਟਨਾ ਘਟ ਗਈ। ਮਸਤਾਂ ਨੇ ਰਾਜਾ ਸਾਹਿਬ ਜੀ ਵਰਗੇ ਤਾਨਿਆਂ ਨੂੰ, ਉਹ ਮਸਤਾਨਿਆਂ ਨੇ ਮਸਤਾਨੇ। ਉਹ ਕਹਿੰਦਾ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਹੀ ਰਾਂਝਾ ਹੋ ਗਈ। ਹੁਣ ਸੱਦੋ ਨੀ ਮੈਨੂੰ ਧੀ ਤੋਂ ਰਾਂਝਾ ਹੀਰ ਨਾ ਆਖੋ। ਇਹ ਦੁਨਿਆਵੀ ਨਹੀਂ, ਇਹ ਰੱਬ ਦੀ ਗੱਲ ਹੈ। ਔਰ ਉਹ ਲੱਗਦੇ ਰਹੇ, ਪਰ ਘਟਨਾ ਘਟ ਗਈ। ਮਸਤਾਂ ਨੇ ਰਾਜਾ ਸਾਹਿਬ ਜੀ ਵਰਗੇ ਤਾਨਿਆਂ ਨੂੰ, ਉਹ ਮਸਤਾਨਿਆਂ ਨੇ ਮਸਤਾਨੇ ਕਰ। ਮਸਤ ਤਨ ਤੇ ਕਦੇ ਮਿੱਟੀ ਨਹੀਂ ਸੀ ਲੱਗਣ ਦਿੰਦੇ।
23 ਰੋਜ਼ ਤੋਂ ਸਤਿਗੁਰੂ ਜੀ 25 ਤਰੀਕ ਨੂੰ ਸਤਿਗੁਰੂ ਜੀ ਆਪ ਜੀ ਦੇ ਦਰਬਾਰ ਤੇ ਪ੍ਰਭਾਤ ਫੇਰੀ ਆਰੰਭਤਾ ਹੋਈ ਸੀਗੀ, ਜੋ ਕਿ ਸਤਿਗੁਰੂ ਜੀ ਦਾ ਅੱਜ ਆਖਰੀ ਦੀਵਾਨ ਹੈ। ਆਖਰੀ ਦੀਵਾਨ ਤੇ ਸਤਿਗੁਰੂ ਜੀ ਦੇ ਦਰਬਾਰ ਤੇ ਲੱਖਾਂ ਹੀ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰੂ ਘਰ ਹਾਜ਼ਰੀਆਂ ਭਰੋ, ਆਪਣੇ ਜਨਮ ਸਫਲੇ ਕਰੋ। ਸਤਿਗੁਰੂ ਜੀ ਕਿਰਪਾ ਕਰਨ, ਸਰਬੱਤ ਅਰਦਾਸ ਕਰਨ, ਸਰਬੱਤ ਦੀਆਂ ਮਨੋਕਾਮਨਾ ਪੂਰੀਆਂ ਕਰਨ, ਦੇਹ ਅਰੋਗਤਾ ਤੰਦਰੁਸਤੀ ਬਖਸ਼ੇ। ਜੋ ਵੀ ਇਸ ਦਰ ਆਉਂਦਾ ਹੈ, ਉਹ ਸਦਾ ਵਾਸਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਸੇਵਾ ਸਿਮਰਨ ਦੇ ਨਾਲ ਸੰਗਤਾਂ ਜੁੜਦੀਆਂ ਹਨ। ਗੁਰੂ ਕੇ ਬੇਅੰਤ ਲੰਗਰ ਸੰਗਤਾਂ ਵੱਲੋਂ ਰੋਡਾਂ ਦੇ ਉੱਤੇ ਲਗਾਏ ਗਏ ਹਨ। ਸਰਬੱਤ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਜਿਨ੍ਹਾਂ ਵੀ ਵੀਰਾਂ ਨੇ ਗੱਡੀਆਂ ਦੀ ਸੇਵਾ ਕੀਤੀ ਹੈ, ਲਗਭਗ 2000 ਦੇ ਉੱਪਰ ਗੱਡੀਆਂ ਸੰਗਤਾਂ ਨੂੰ ਢੋ ਢੁਆਈ ਨੂੰ ਲੱਗੀਆਂ ਹਨ, ਉਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਭ ਤੇ ਮਿਹਰ ਭਰੇ ਹੱਥ, ਜਿੰਨੀ ਵੀ ਸੰਗਤ ਰਾਜੇ ਦਰਬਾਰ ਪਹੁੰਚੀ ਹੈ, ਸਰਬੱਤ ਦਾ ਸੰਗਤ ਦੀ ਚੜ੍ਹਦੀ ਕਲਾ ਰੱਖਣ ਸੱਚੇ ਪਾਤਸ਼ਾਹ, ਹਰ ਮੈਦਾਨ ਫਤਿਹ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਰਾਜਾ ਸਾਹਿਬ ਜੀ ਦੀ 84ਵੀਂ ਬਰਸੀ ਦੇ ਸੰਬੰਧ ਵਿੱਚ ਖੁਆਇਸ਼ ਵੈਲਫੇਅਰ ਸੁਸਾਇਟੀ ਕਰਨਾਣਾ ਵੱਲੋਂ ਇਹ ਜਿਹੜਾ ਕੈਂਪ ਲਗਾਇਆ ਗਿਆ ਜੀ, ਇਹ ਹਰ ਸਾਲ ਦੀ ਇੱਕ ਲੜੀਵਾਰ ਕੈਂਪ ਹੈ ਜੀ। ਹਰੇਕ ਸਾਲ ਸਾਡੀ ਇਹ ਸੁਸਾਇਟੀ ਇੱਥੇ ਆ ਕੇ ਸੇਵਾ ਨਿਭਾਉਂਦੀ ਹੈ ਜੀ। ਇਸ ਜਿਹੜਾ ਕੈਂਪ ਦੇ ਵਿੱਚ ਅਸੀਂ ਆਪਣੇ ਵੱਲੋਂ, ਸਾਡੀ ਸੁਸਾਇਟੀ ਵੱਲੋਂ ਹੀ ਜ਼ਿਆਦਾ ਸਹਿਯੋਗ ਦਿੱਤਾ ਜਾਂਦਾ, ਕਿਉਂਕਿ ਸਾਡੇ ਸਾਰੇ ਜਿੰਨੇ ਵੀ ਸਾਥੀ ਵੀਰ ਆ ਮੇਰੇ, ਜਿੰਨੇ ਵੀ ਸਾਡੇ ਸੁਸਾਇਟੀ ਮੈਂਬਰ ਆ, ਬਹੁਤ ਹੀ ਅਗਾਂਹ ਵਧੂ ਸੋਚ ਵਾਲੇ ਆ ਤੇ ਬੜੇ ਉਤਸ਼ਾਹਿਤ ਆ ਤੇ ਇਹਨਾਂ ਵੱਲੋਂ ਪੂਰੀ ਤਨੋਂ ਮਨੋਂ ਧਨੋਂ ਸੇਵਾ ਕੀਤੀ ਜਾਂਦੀ ਹੈ ਜੀ। ਜਿਹੜਾ ਇਹ ਕੈਂਪ ਹੈ ਜੀ ਸਾਡਾ, ਇਹਦੇ ਵਿੱਚ ਅਸੀਂ ਅੱਜ ਜਿੱਦਾਂ 3 ਦਿਨ ਦਾ ਜਿਹੜਾ ਜੋੜ ਮੇਲਾ ਹੁੰਦਾ, ਉਹਦੇ ਵਿੱਚ 3 ਦਿਨ ਹੀ ਸਾਡੇ ਵੱਲੋਂ ਦਿਨ ਰਾਤ ਸੇਵਾਵਾਂ ਦਿੱਤੀਆਂ ਜਾਂਦੀਆਂ ਜੀ। ਇਹਦੇ ਵਿੱਚ ਹਰ ਤਰ੍ਹਾਂ ਦੀ OPD, ਕਿਸੇ ਵੀ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ, ਭਾਵੇਂ ਉਹ ਬੱਚਿਆਂ ਨਾਲ ਸੰਬੰਧਿਤ ਹੈ, ਭਾਵੇਂ ਉਹ ਔਰਤਾਂ ਨਾਲ ਸੰਬੰਧਿਤ ਹੈ ਜਾਂ ਕਿਸੇ ਵੀ ਤਰ੍ਹਾਂ ਦੀਆਂ, ਇੱਥੋਂ ਤੱਕ ਕਿ ਨਾਲ ਇਹਨਾਂ ਸਾਡੇ ਵੀਰਾਂ ਵੱਲੋਂ ਐਮਰਜੈਂਸੀ ਸੇਵਾਵਾਂ ਵੀ ਦਿੱਤੀਆਂ ਜਾਂਦੀਆਂ। ਜਿਸ ਤਰ੍ਹਾਂ ਬਹੁਤ ਗਰਮੀ ਹੁੰਦੀ ਆ ਜਾਂ ਬਹੁਤ ਹੁੰਮਸ ਹੋ ਜਾਂਦੀ ਆ, ਬਹੁਤ ਸਾਰੇ ਮਰੀਜ਼ ਆਪਣੇ ਆਪ ਜਿਸ ਤਰ੍ਹਾਂ ਵੀ ਡਿੱਗਦੇ ਨੇ ਜਾਂ ਆਪਣੀ ਕੋਈ ਸੱਟ ਚੋਟ ਲੱਗ ਜਾਂਦੀ ਆ, ਕਿਸੇ ਨਾਲ ਹੁੰਦੀ ਆ, ਉਹਦੇ ਨਾਲ ਫਿਰ ਅਸੀਂ ਇੱਥੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਸੁਸਾਇਟੀ ਵੱਲੋਂ ਕਿ ਉੱਥੇ ਜਾ ਕੇ ਜਿੱਥੇ ਤੱਕ ਵੀ ਹੋਵੇ, ਉੱਥੇ ਤੱਕ ਪਹੁੰਚ ਕਰਕੇ ਜਿੰਨੀ ਕੁ ਏਡ ਉੱਥੇ ਦੇ ਦਿੱਤੀ ਜਾਵੇ ਉਹ ਦਿੰਦੇ ਆ ਤੇ ਕੁਛ ਅਸੀਂ ਇੱਥੇ ਲੈ ਕੇ ਆਈਦਾ ਤੇ ਐਂਬੂਲੈਂਸ ਸੇਵਾਵਾਂ ਸਾਡੀਆਂ ਨਾਲ ਹੁੰਦੀਆਂ ਨੇ। ਜੇ ਕੋਈ ਜ਼ਿਆਦਾ ਸੀਰੀਅਸ ਲੱਗਦਾ ਪੇਸ਼ੈਂਟ, ਐਡਮਿਟ ਕਰਨਾ ਪੈਂਦਾ, ਉਹਨਾਂ ਨੂੰ ਅਸੀਂ ਇੱਥੋਂ ਅੱਗੇ ਰੈਫਰ ਵੀ ਕਰ ਦਿੰਦੇ ਹਾਂ ਜੀ।
ਕੈਂਪ ਲਾਉਣ ਦੇ ਸੰਬੰਧ ਵਿੱਚ ਕਮੇਟੀ ਦਾ ਕੋਈ ਸਹਿਯੋਗ ਹੈ ਜੀ?
ਦੇਖੋ ਜੀ, ਕਮੇਟੀ ਦੇ ਨਾਲ ਸਾਡੀ ਗੱਲ ਇੱਕ ਦੋ ਵਾਰ ਹੋਈ ਸੀਗੀ। ਉਹਨਾਂ ਨੇ ਸਾਨੂੰ ਨਾ ਇਸ ਬਾਰੇ ਪੋਜ਼ੀਟਿਵ ਤੇ ਨਾ ਹੀ ਕੋਈ ਨੈਗੇਟਿਵ ਰਿਸਪੌਂਸ ਦਿੱਤਾ ਸੀਗਾ। ਉਹਨਾਂ ਵੱਲੋਂ ਉਹਨਾਂ ਨੂੰ ਸਾਨੂੰ ਇਹ ਕਹਿ ਦਿੱਤਾ ਗਿਆ ਸੀ ਕਿ ਰਸ਼ ਬਹੁਤ ਜ਼ਿਆਦਾ ਹੁੰਦਾ ਤੇ ਕੈਂਪ ਦੀ ਅਰੇਂਜਮੈਂਟ ਜੋ ਵੀ ਤੁਸੀਂ ਕਰਨਾ ਆਪਣੇ ਪੱਧਰ 'ਤੇ ਕਰ ਸਕਦੇ ਹੋ। ਇੰਨਾ ਨਹੀਂ ਕਿ ਉਹਨਾਂ ਨੇ ਕੁਛ ਸਹਿਯੋਗ ਨਹੀਂ, ਉਹਨਾਂ ਦਾ ਇੰਨਾ ਹੀ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਨੂੰ ਇਹ ਇੱਕ ਹਾਮੀ ਭਰੀ ਕਿ ਤੁਸੀਂ ਆਪਣੀ ਸੇਵਾ ਜਿੱਥੇ ਮਰਜ਼ੀ ਦੇ ਸਕਦੇ ਹੋ। ਤੇ ਸਾਡੇ ਇੱਥੇ ਜਿਹੜੀ ਮਹਾਰਾਜ ਜੀ ਦੇ ਸਾਹਮਣੇ ਇਹ ਜਗ੍ਹਾ ਹੈ, ਜਿੱਥੇ ਜਿਸ ਸਥਾਨ 'ਤੇ ਬਾਬਾ ਕਿਸ਼ਨ ਸ਼ਾਹ ਜੀ ਦੇ ਇੱਥੇ ਸਥਾਨ 'ਤੇ ਸਾਡਾ ਜਿਹੜਾ ਲੱਗਦਾ ਹੈ ਕੈਂਪ, ਇੱਥੇ ਸਾਡੇ ਵੱਡੇ ਭਾਜੀ ਨੇ, ਵੀਰ ਜੀ ਚੰਡੀਗੜ੍ਹ ਰਹਿੰਦੇ ਨੇ, ਇਹਨਾਂ ਦੇ ਹੈਪੀ ਭਾਜੀ, ਉਹਨਾਂ ਦਾ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਕਿਉਂਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜ੍ਹੇ ਰਹੇ। ਉਹਨਾਂ ਨੇ ਸਾਨੂੰ ਇਹ ਕਿਹਾ ਕਿ ਠੀਕ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਹੈ ਕੈਂਪ ਨਾਲ ਰਿਗਾਰਡਿੰਗ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਔਰ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ।
ਧੰਨਵਾਦ ਜੀ।
ਹਾਂਜੀ, ਧੰਨਵਾਦ। ਜੈ ਰਾਜਾ ਸਾਹਿਬ।